ਹੋਰ ਵੀ ਬੰਨ ਹੈ ਬਾਊਪੁਰ ਮੰਡ ਦੇ ਉੱਤੇ ਜਿੱਥੋਂ?
ਹਾਂ, ਕਈ ਥਾਵਾਂ ਤੋਂ ਟੁੱਟਾ ਹੋਇਆ, ਇੱਥੇ ਅੱਗੇ ਵੀ ਟੁੱਟਾ ਹੋਇਆ, ਪਰ ਉਹਨੇ ਆਪਣਾ ਵੇ ਬਦਲ ਲਿਆ।
ਇਹ ਕਾਰਜ ਕੋਈ ਸੌਖਾ ਨਹੀਂ ਹੈ। ਪਿਛਲੇ 10 ਦਿਨ ਤੋਂ ਤਕਰੀਬਨ ਹਰ ਰੋਜ਼ ਹੀ 70, 80, ਕਿਸੇ ਦਿਨ 100 ਟਰੈਕਟਰ ਵੀ ਇੱਥੇ ਚੱਲਦੇ ਆ।
ਤੇ ਜਿਵੇਂ ਜਿਵੇਂ ਆਕੜ ਦਾ ਬਹਾਵ ਵੱਧ ਆਈ ਜਾਂਦੀ ਹੈ, ਉਵੇਂ ਉਵੇਂ ਜਿਹੜਾ ਹੈਗਾ ਅੱਗੇ ਵਧੀ ਜਾਂਦਾ।
ਜੇ ਇੰਨੇ ਸੈਂਕੜੇ ਟਰੈਕਟਰ ਚੱਲਣ ਦੇ ਬਾਵਜੂਦ 10 ਦਿਨ ਲੱਗ ਗਏ ਆ, ਅਜੇ 10 ਦਿਨ ਹੋਰ ਲੱਗ ਸਕਦੇ ਆ, ਤਾਂ ਜੇਕਰ ਉਸ ਕਿਸਾਨ ਨੇ ਆਪਣੀ ਜ਼ਮੀਨ ਨੂੰ ਪੱਧਰੇ ਕਰਨਾ ਹੁੰਦਾ ਤਾਂ ਸ਼ਾਇਦ ਉਨੇ ਦੀ ਉਹ ਜ਼ਮੀਨ ਨਹੀਂ, ਜਿੰਨਾ ਸਮਾਂ ਤੇ ਜਿੰਨਾ ਉਹਦਾ ਸਰਮਾਇਆ ਉਹਨੂੰ ਪੱਧਰਾ ਕਰਨ ਤੇ ਲੱਗ ਜਾਣਾ।
ਜਦੋਂ ਦਰਿਆ ਆਪਣਾ ਵੇ ਬਦਲ ਲੈਂਦਾ ਨਾ, ਬੰਨ ਹੁੰਦਾ ਜਦੋਂ ਉਹਨੂੰ ਕੋਈ ਢਾਹ ਨਾ ਲੱਗੇ, ਜਦੋਂ ਵੇ ਬਦਲ ਲੈਂਦਾ ਬੜਾ, ਉਹਨੇ ਆਪਣਾ ਜਿੱਦਾਂ ਪਹਿਲਾਂ ਵੇ ਸੀਗਾ ਉਹ ਬੰਦ ਕਰਦਾ, ਨਵਾਂ ਜਿਹੜਾ ਹੈ ਉਹ ਬਸ ਲੀਹ ਕੱਚੀ ਕਰ ਦਿੰਦੀ ਹੈ। ਪਹਿਲਾਂ ਹੀ ਉਹਨੂੰ ਖੋਲ੍ਹਣਾ ਪਊਗਾ, ਫੇਰ ਹੀ ਉਹਨੂੰ ਬੰਦ ਦਾ ਉਹਦਾ ਜ਼ਿੰਮਾ ਲਿਆ ਜਾ ਸਕਦਾ।
ਤੇ ਅੱਜ ਤੋਂ ਮਹੀਨਾ ਕੁ ਪਹਿਲਾਂ ਪਾਣੀ ਦਾ ਹੜ੍ਹ ਸੀ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਤਬਾਹੀ ਹੋਈ, ਖਾਸ ਤੌਰ ਤੇ ਗੁਰਦਾਸਪੁਰ ਦਾ ਇਲਾਕਾ ਤੇ ਸੁਲਤਾਨਪੁਰ ਦੇ ਵਿੱਚ ਬਾਊਪੁਰ ਮੰਡ ਦਾ ਇਲਾਕਾ, ਜਿੱਥੇ ਕਿਸਾਨਾਂ ਦੀਆਂ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ। ਉੱਥੇ ਉਦੋਂ ਵੀ ਵੱਡੀ ਮਾਰ ਇਹ ਪਈ ਕਿ ਜੋ ਵਾਹੀਯੋਗ ਜ਼ਮੀਨਾਂ ਸੀ, ਉਹਨਾਂ ਵਿੱਚ 5-5, 6-6 ਫੁੱਟ ਰੇਤਾ ਚੜ੍ਹ ਗਈ, ਜਿਸ ਦੇ ਨਾਲ ਇੱਕ ਖਤਰਾ ਪੈਦਾ ਹੋਇਆ ਕਿ ਅਗਲੀ ਫਸਲ ਵੀ ਕਿਸਾਨ ਬੀਜ ਸਕਣਗੇ ਕਿ ਨਹੀਂ ਬੀਜ ਸਕਣਗੇ। ਸੋ ਸੰਤ ਸੀਚੇਵਾਲ ਜੀ ਨੇ ਉਸੇ ਸਮੇਂ ਜਦੋਂ ਹੜ੍ਹ ਆਏ ਸੀ ਇਸ ਬਾਊਪੁਰ ਮੰਡ ਦੇ ਵਿੱਚ, ਉਹ ਲਗਾਤਾਰ ਸੰਤ ਸੀਚੇਵਾਲ ਜੀ ਕਿਸ਼ਤੀ ਰਾਹੀਂ ਲੋਕਾਂ ਤੱਕ ਪਹੁੰਚ ਕਰ ਰਹੇ ਸੀ, ਤਾਂ ਉਸ ਸਮੇਂ ਵੀ ਉਹਨਾਂ ਨੂੰ ਹੌਸਲਾ ਦੇ ਰਹੇ ਸੀ ਕਿ ਅਸੀਂ ਅੱਜ ਤੁਹਾਡੇ ਨਾਲ ਪਾਣੀ ਦੇ ਵਿੱਚ ਵੀ ਖੜ੍ਹੇ ਹਾਂ, ਤਾਂ ਜਦੋਂ ਇਹ ਪਾਣੀ ਚਲਾ ਜਾਵੇਗਾ, ਫਿਰ ਵੀ ਤੁਹਾਡੀ ਜੋ ਲੋੜ ਹੋਵੇਗੀ, ਜੋ ਸਮੱਸਿਆਵਾਂ ਹੋਣਗੀਆਂ, ਉਹਦੇ ਨਾਲ ਵੀ ਗੁਰਸੰਗਤ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸੰਗਤ ਖੜ੍ਹੇਗੀ, ਉਹ ਉੱਥੇ ਮਦਦ ਕਰਨਗੇ। ਸੋ ਸੇਵਾ ਦੇ ਕਾਰਜ ਉਦੋਂ ਤੋਂ ਚੱਲਦੇ ਆ ਰਹੇ ਆ। ਇਸ ਸਮੇਂ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਰੋਜ਼ਾਨਾ ਸੈਂਕੜੇ ਟਰੈਕਟਰ ਬਾਊਪੁਰ ਮੰਡ ਦੇ ਇਸ ਇਲਾਕੇ ਵਿੱਚ ਚੱਲ ਰਹੇ ਆ ਤੇ ਕਿਸਾਨਾਂ ਦੀਆਂ ਜੋ ਜ਼ਮੀਨਾਂ ਨੇ ਉਹਨੂੰ ਪੱਧਰੇ ਕਰਨ ਦਾ, ਬੰਨ੍ਹ ਲਾਉਣ ਦਾ ਕਾਰਜ ਕੀਤਾ ਜਾ ਰਿਹਾ ਹੈ। ਇਹ ਕਾਰਜ ਕੋਈ ਸੌਖਾ ਨਹੀਂ ਹੈ। ਪਿਛਲੇ 10 ਦਿਨ ਤੋਂ ਤਕਰੀਬਨ ਹਰ ਰੋਜ਼ ਹੀ 70, 80, ਕਿਸੇ ਦਿਨ 100 ਟਰੈਕਟਰ ਵੀ ਇੱਥੇ ਚੱਲਦੇ ਆ ਤੇ ਉਹ ਲਗਾਤਾਰ ਚੱਲਣ ਦੇ ਬਾਵਜੂਦ ਅਜੇ ਇੱਥੇ ਫਿਰ ਵੀ ਕਾਰਜ ਚੱਲ ਰਿਹਾ ਵਾ। ਜੇ ਇੰਨੇ ਸੈਂਕੜੇ ਟਰੈਕਟਰ ਚੱਲਣ ਦੇ ਬਾਵਜੂਦ 10 ਦਿਨ ਲੱਗ ਗਏ ਆ, ਅਜੇ 10 ਦਿਨ ਹੋਰ ਲੱਗ ਸਕਦੇ ਆ, ਤਾਂ ਜੇਕਰ ਉਸ ਕਿਸਾਨ ਨੇ ਆਪਣੀ ਜ਼ਮੀਨ ਨੂੰ ਪੱਧਰੇ ਕਰਨਾ ਹੁੰਦਾ ਤਾਂ ਸ਼ਾਇਦ ਉਨੇ ਦੀ ਉਹ ਜ਼ਮੀਨ ਨਹੀਂ, ਜਿੰਨਾ ਸਮਾਂ ਤੇ ਜਿੰਨਾ ਉਹਦਾ ਸਰਮਾਇਆ ਉਹਨੂੰ ਪੱਧਰਾ ਕਰਨ ਤੇ ਲੱਗ ਜਾਣਾ। ਸੋ ਪਰ ਜੋ ਸਿੱਖ ਗੁਰੂ ਸਾਹਿਬਾਨਾਂ ਨੇ ਸਾਡੇ ਪੰਜਾਬ ਦੇ ਵਿੱਚ ਕਿਰਪਾ ਕੀਤੀ, ਗੁਰੂ ਸਾਹਿਬਾਨਾਂ ਨੇ ਜੋ ਸਿੱਖੀ ਦਾ ਅਸਲ ਫਲਸਫਾ ਹੈ ਕਿ ਲੋੜਵੰਦ ਦੀ ਮਦਦ ਕਰਨੀ, ਸੇਵਾ ਕਰਨੀ, ਘਬਰਾਉਣਾ ਨਹੀਂ, ਤਾਂ ਉਹ ਫਲਸਫਾ ਹਰ ਜਦੋਂ ਵੀ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਪੰਜਾਬ ਦੇ ਨਾਲ ਖੜ੍ਹਦਾ। ਸਾਡੇ ਚਾਹੇ ਪੰਜਾਬੀ ਬਾਹਰ ਬੈਠੇ ਆ, ਚਾਹੇ ਇੱਧਰ ਆ, ਉਹ ਸਾਰੇ ਮਦਦ ਕਰਨ ਲਈ ਆਉਂਦੇ ਆ। ਤੇ ਅੱਜ ਅਸੀਂ ਇੱਥੇ ਦੇਖਦੇ ਹਾਂ, ਪੰਜਾਬ ਤਾਂ ਛੱਡੋ, ਹਰਿਆਣੇ ਤੋਂ ਲਗਾਤਾਰ ਗੁਰਸਿੱਖ ਵੀਰ ਇੱਥੇ ਆਏ ਆ, ਮਦਦ ਕਰ ਰਹੇ ਆ। 15-15, 20-20 ਦੇ ਟੋਲੇ ਬਣਾ ਕੇ ਇੱਥੇ ਲੋਕ ਆ ਰਹੇ ਆ, ਨੌਜਵਾਨ ਆਣ ਕੇ ਕੁਝ ਦਿਨ ਰਹਿੰਦੇ ਆ, ਸੇਵਾ ਕਰਦੇ ਆ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਜਿੱਥੇ ਤਰਾਸਦੀ ਹੈ, ਉੱਥੇ ਇੱਕ ਜੋ ਪੰਜਾਬ ਦੀ ਅਸਲ ਵਿਰਾਸਤ ਹੈ ਜਾਂ ਪੰਜਾਬ ਦੇ ਚੜ੍ਹਦੀ ਕਲਾ ਹੋਣ ਦਾ ਪ੍ਰਤੀਕ ਇਹੀ ਹੈ ਕਿ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ, ਅਸੀਂ ਰਲ ਮਿਲ ਕੇ ਉਹਦਾ ਹੱਲ ਕਰਨਾ ਹੈ। ਔਰ ਇਹਨਾਂ ਮੁਸ਼ਕਲਾਂ ਵਿੱਚ ਸਭ ਤੋਂ ਜ਼ਿਆਦਾ ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਜੋ ਦਿਨ ਰਾਤ ਇੱਥੇ ਖੁਦ ਅਵੇਲੇਬਲ ਰਹਿੰਦੇ ਆ, ਟਰੈਕਟਰ ਚਲਾਉਂਦੇ ਆ, ਮਸ਼ੀਨਰੀ ਚਲਾਉਂਦੇ ਆ, ਸਾਰੇ ਕਾਰਜਾਂ ਦੀ ਪੂਰੀ ਨਿਗਰਾਨੀ ਕਰਦੇ ਆ, ਅਗਵਾਈ ਕਰਦੇ ਆ। ਉਹਨਾਂ ਦੀ ਆਵਾਜ਼ ਤੇ ਗੁਰਸੰਗਤ, ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਉਹ ਫੁੱਲ ਚੜ੍ਹਾਉਂਦੇ ਹੋਏ ਸੇਵਾ ਲੈ ਕੇ ਪਹੁੰਚਦੀ ਹੈ। ਸੋ ਉਹਨਾਂ ਸੰਗਤਾਂ ਦਾ ਵੀ ਧੰਨਵਾਦ, ਸੰਤਾਂ ਮਹਾਂਪੁਰਸ਼ਾਂ ਦਾ ਵੀ ਧੰਨਵਾਦ। ਜਿਸ ਦਿਨ ਤੋਂ ਇਲਾਕੇ ਵਿੱਚ ਹੜ੍ਹ ਆਏ, ਉਹ ਲਗਾਤਾਰ ਪਹਿਲਾਂ ਕਿਸ਼ਤੀ ਰਾਹੀਂ ਹਰ ਰੋਜ਼ ਸਵੇਰ ਤੋਂ ਲੈ ਕੇ ਪ੍ਰਸ਼ਾਦਾ ਉਹਨਾਂ ਲੋਕਾਂ ਤੱਕ ਪਹੁੰਚਾਇਆ। ਹੁਣ ਉਹਨਾਂ ਲੋਕਾਂ ਨੂੰ ਜੋ ਵੀ ਰਾਹਤ ਦੀ ਲੋੜ ਹੈ, ਪਸ਼ੂਆਂ ਲਈ ਚਾਰਾ, ਤੂੜੀ, ਦਾਣੇ ਜਿੱਥੇ ਉਹ ਪਹੁੰਚਾਏ ਜਾ ਰਹੇ ਆ, ਉੱਥੇ ਨਾਲ ਨਾਲ ਅਗਲੀ ਫਸਲ ਉਹ ਬੀਜ ਲੈਣ, ਉਹਦੇ ਲਈ ਜੋ ਬੰਨ੍ਹ ਟੁੱਟੇ ਨੇ ਉਹ ਬੰਨ੍ਹ ਲਾਏ ਜਾ ਰਹੇ ਨੇ। ਇੱਥੇ ਜੋ ਬੰਨ੍ਹ ਟੁੱਟਾ ਸੀ ਉਹ ਬੰਨ੍ਹ ਲਾ ਦਿੱਤਾ ਗਿਆ ਵਾ। ਹੁਣ ਜੋ ਰੇਤਾ ਹੈ ਉਹਨੂੰ ਇਕੱਠੇ ਕੀਤਾ ਜਾ ਰਿਹਾ ਵਾ। ਜਿੱਥੇ ਹੋਰ ਵੀ ਬੰਨ੍ਹ ਲੱਗਣੇ ਰਹਿੰਦੇ ਨੇ, ਉਹ ਬੰਨ੍ਹ ਵੀ ਲਾਏ ਜਾਣਗੇ। ਕਿਸਾਨਾਂ ਦੀ ਸਾਰੀ ਜ਼ਮੀਨ ਪੱਧਰ ਕੀਤੀ ਜਾਵੇਗੀ। ਇਹਦੇ ਲਈ ਲੱਖਾਂ ਦਾ ਡੀਜ਼ਲ ਰੋਜ਼ਾਨਾ ਲੱਗ ਰਿਹਾ ਵਾ। ਸੋ ਜਦੋਂ 100 ਟਰੈਕਟਰ ਕਿਸੇ ਜਗ੍ਹਾ ਤੇ ਉਹ 12, 13, 14 ਘੰਟੇ ਚੱਲਣਾ ਹੈ ਤਾਂ ਕਿੰਨਾ ਡੀਜ਼ਲ ਲੱਗੇਗਾ, ਅੰਦਾਜ਼ਾ ਤੁਸੀਂ ਖੁਦ ਹੀ ਲਾ ਸਕਦੇ ਹੋ। ਸੋ ਉਹਦੇ ਲਈ ਵੱਡੀ ਲੋੜ ਵੀ ਹੈ ਕਿ ਨੌਜਵਾਨ ਇਸੇ ਤਰ੍ਹਾਂ ਟਰੈਕਟਰ ਲੈ ਕੇ ਕੋਈ ਇੱਕ ਦਿਨ, ਕੋਈ 2 ਦਿਨ, ਕੋਈ 4 ਦਿਨ ਆਪਣਾ ਹਿੱਸਾ ਪਾ ਕੇ ਜਾਓ ਤੇ ਨਾਲ ਨਾਲ ਜੋ ਮਾਇਕ ਸਹਾਇਤਾ ਕਰ ਸਕਦੇ ਆ, ਉਹ ਵੀ ਸੰਤ ਸੀਚੇਵਾਲ ਜੀ ਨਾਲ, ਉਹਨਾਂ ਦੀ ਟੀਮ ਨਾਲ ਸੰਪਰਕ ਕਰਕੇ ਜ਼ਰੂਰ ਸਾਰੀ ਸੰਗਤ ਵੱਧ ਤੋਂ ਵੱਧ ਸਹਿਯੋਗ ਕਰੇ। ਤੁਹਾਨੂੰ ਸਕਰੀਨ ਤੇ ਨੰਬਰ ਵੀ ਡਿਸਪਲੇ ਹੋ ਰਹੇ ਹੋਣਗੇ, ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓ। ਧੰਨਵਾਦ।
11 ਅਗਸਤ ਤੋਂ ਲੈ ਕੇ ਜਿਹੜਾ ਹੜ੍ਹ ਆਇਆ ਸੀ, ਇੱਥੇ ਹਰ ਸਮੇਂ ਦੇ ਅਨੁਸਾਰ ਜੋ ਵੀ ਸੇਵਾ ਦੀ ਜ਼ਰੂਰਤ ਸੀ ਉਹ ਕੀਤੀ। ਹੁਣ ਪਹਿਲਾਂ ਜਿਹੜਾ ਜਿੱਥੇ ਬੰਨ ਟੁੱਟਿਆ ਸੀ, ਤੇ ਬੰਨ ਵੀ ਪਹੁੰਚ ਗਿਆ। ਇਹਦੇ ਨਾਲ ਜਿਹੜਾ ਇੱਕ ਟੋਆ ਪਿਆ ਸੀ ਜਿਹਦੇ ਵਿੱਚ 3 ਫੁੱਟਾਂ ਤੋਂ ਵੱਧ, ਤਾਂ ਉਹਨੂੰ ਪੂਰ ਰਹੇ ਬੜਾ ਹੀ 50 ਫੁੱਟ ਤੋਂ ਵੱਧ ਸੀਗਾ। ਲਗਾਤਾਰ ਸੇਵਾ ਲੱਗੀ ਹੋਈ ਹੈ ਤੇ ਨੌਜਵਾਨ ਪੰਜਾਬ ਤੋਂ, ਹਰਿਆਣਾ ਤੋਂ, ਰਾਜਸਥਾਨ ਤੋਂ ਬੇਅੰਤ ਗੁਰਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ ਸਹਿਯੋਗ ਕਰ ਰਹੇ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਉਹਦੇ ਨਾਲ ਨਾਲ ਹੁਣ ਇਹਨਾਂ ਦੇ ਜਿਹੜੇ ਖੇਤਾਂ ਦੇ ਵਿੱਚ ਹੋਰ ਛੋਟੇ ਮੋਟੇ ਟੋਏ ਆ, ਉਹਨਾਂ ਨੂੰ ਵੀ ਪੂਰ ਕੇ ਜਾਂ ਪੱਧਰਾ ਕਰਕੇ ਇੱਥੇ ਲੈਵਲ ਕਰਾ ਸਕਦੇ, ਉਹਦੇ ਵਾਸਤੇ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਜਿਵੇਂ ਜਿਵੇਂ ਆਖਰ ਦਾ ਭਾਵ ਵੱਤ ਆਈ ਜਾਂਦੀ ਹੈ, ਉਵੇਂ ਉਵੇਂ ਜਿਹੜਾ ਹੈਗਾ ਅੱਗੇ ਵਧੀ ਜਾਂਦਾ।
ਬਾਬਾ ਜੀ, ਇਹ ਹੋਰ ਵੀ ਬੰਨ ਹੈ ਬਾਊਪੁਰ ਮੰਡ ਦੇ ਉੱਤੇ ਜਿੱਥੋਂ?
ਹਾਂ, ਕਈ ਥਾਵਾਂ ਤੋਂ ਟੁੱਟਾ ਹੋਇਆ, ਇੱਕ ਅੱਗੇ ਤੋਂ ਵੀ ਟੁੱਟਾ ਹੋਇਆ, ਪਰ ਉਹਨੇ ਆਪਣਾ ਵੇ ਬਦਲ ਲਿਆ। ਜਿਹੜਾ ਜਦੋਂ ਦਰਿਆ ਆਪਣਾ ਵੇ ਬਦਲ ਲੈਂਦਾ ਨਾ, ਬੰਨ ਹੁੰਦਾ ਜਦੋਂ ਉਹਨੂੰ ਕੋਈ ਢਾਹ ਨਾ ਲੱਗੇ, ਜਦੋਂ ਵੇ ਬਦਲ ਲੈਂਦਾ ਬੜਾ, ਉਹਨੇ ਆਪਣਾ ਜਿੱਥੋਂ ਪਹਿਲਾਂ ਵੇ ਸੀਗਾ ਉਹ ਬੰਦ ਕਰਤਾ, ਨਵਾਂ ਜਿਹੜਾ ਹੈ ਉਹ ਬਸ ਨੀਂਹ ਇਕੱਠੀ ਕਰ ਦਿੰਦੀ ਹੈ। ਪਹਿਲਾਂ ਉਹਨੂੰ ਖੋਲ੍ਹਣਾ ਪਊਗਾ, ਫੇਰ ਹੀ ਉਹਨੂੰ ਬੰਦ ਜਾਂ ਉਹਦਾ ਆਪਣਾ ਲਿਆ ਜਾ ਸਕਦਾ। ਉਹਦੇ ਵਾਸਤੇ ਮਿਹਨਤ ਦੀ ਲੋੜ ਹੈ, ਕੋਈ ਅਸੰਭਵ ਕੁਛ ਨਹੀਂ, ਪਰ ਉਹਦੇ ਵਾਸਤੇ ਕਾਫੀ ਜਿਹੜਾ ਵੇ ਹੈ ਉਹਨੂੰ ਮੋੜਨ ਵਾਸਤੇ। ਪਰ ਹੁਣ ਉਹਨੇ ਆਪਣਾ ਵੇ ਹੈ ਜਿਹੜਾ ਉਹ ਸੈਂਟਰ ਦੇ ਵਿੱਚ ਦੇ ਦਿੱਤਾ। ਜੇ ਤੁਸੀਂ ਦੇਖੋਗੇ ਇਹਦੇ ਪਿੱਛੇ ਵੀ ਜਿਹੜਾ ਪਾਣੀ ਵਗਦਾ ਸੀ ਉਹ ਬਹੁਤ ਘੱਟ ਆ, ਜ਼ਿਆਦਾ ਪਾਣੀ ਉੱਧਰ ਦੀ ਹੈ।
ਬਾਬਾ ਜੀ, ਇੱਥੇ ਹੁਣ ਕੀ ਲੋੜ ਹੈ ਹੋਰ? ਤੇ ਲੋਕਾਂ ਦੀ ਲੋੜ ਕੀ ਹੈ ਜਾਂ ਸੇਵਾ ਦੇ ਕਾਰਜਾਂ ਦੀ ਕੀ ਲੋੜ?
ਲੋਕਾਂ ਦੀ ਇਹ ਕਿ ਖੇਤ ਆ, ਸਰਕਾਰ ਕਹਿੰਦੀ ਅਸੀਂ ਖੇਤ ਆਹ ਪੱਧਰੇ ਕਰਕੇ ਕੁਝ ਜਿਹੜੇ ਖੇਤ ਆ ਜਿਹਨਾਂ 'ਚ ਟਰੈਕਟਰ ਨਹੀਂ ਵੜਦੇ, ਉਹਨਾਂ ਨੂੰ ਜੋ ਉਹਨਾਂ ਦੀ ਹੈਲਪ ਆ, ਬਾਕੀ ਉਹਨਾਂ ਨੂੰ ਤੂੜੀ ਆ, ਪੱਠੇ ਆ, ਇਹ ਤਾਂ ਆਉਣ ਵਾਲੇ ਕਈ ਮਹੀਨਿਆਂ ਤੱਕ ਰਹੂਗੀ। ਤੂੜੀ, ਪੱਠੇ ਦਾ ਅਚਾਰ, ਇਹ ਤਾਂ ਰੈਗੂਲਰ ਲੋੜ ਆ ਹਜੇ। ਬਾਕੀ ਜਿਹੜਾ ਇਹ ਹਜੇ ਇਸ ਵੇਲੇ ਤੇਲ ਦੀ ਲੋੜ ਆ ਕਿ ਪੱਧਰੇ ਪੁੱਧਰੇ ਹੋ ਜਾਣ, ਉਹਨਾਂ ਦੇ ਏਜੰਸੀ ਵਿੱਚ ਵੀ ਹੋਰ ਕੰਮ ਚੱਲਦੇ। ਉਸ ਤੋਂ ਬਾਅਦ ਜਿਹੜਾ ਹੈ, ਜੋ ਇਹ ਲੋਕ ਕਹਿਣਗੇ ਜਾਂ ਜਿਨ੍ਹਾਂ ਦੇ ਘਰ ਡਿੱਗੇ ਹੋਏ ਆ, ਕੋਈ ਸੰਸਥਾਵਾਂ ਬਣਾਉਣੀਆਂ, ਉਹ ਬਣਾਉਣ, ਠੀਕ ਹੈ, ਹੋਰ ਬਹੁਤ ਕੁਛ ਕਰਨਾ ਹੈ। ਜਿਹਨੂੰ ਵੀ ਕਿਸੇ ਦੀ ਵੀ ਇਹ ਸੇਵਾ ਲੈ ਲੈਣ ਤੇ ਅਸੀਂ ਉਹਨਾਂ ਤੱਕ ਪਹੁੰਚ ਵੀ ਕਰ ਦਾਂਗੇ, ਸੇਵਾ ਵੀ ਕਰਨਾ ਹੈ ਕਰ ਦਿਓ। ਤਾਂ ਕਿ ਇਹ ਸਾਰਿਆਂ ਦੀ ਸਾਂਝੀ ਸੇਵਾ ਹੈ, ਕਿਸੇ ਇੱਕ ਦਾ ਨਹੀਂ। ਆਪਣਾ ਜਿਹੜਾ ਹੈਗਾ ਇਹ ਸਾਰਿਆਂ ਨੂੰ ਇਹਦੇ ਵਿੱਚ ਸਾਥ ਦੇਣਾ ਚਾਹੀਦਾ। ਤੇ ਕੋਈ ਇੱਕ ਦਾ ਨਹੀਂ ਖਰਾਬ ਹੋਇਆ, ਸਾਰਿਆਂ ਦਾ ਖਰਾਬ ਹੋਇਆ, ਰਾਹ ਸਾਰਿਆਂ ਦੇ ਖਰਾਬ ਹੋਏ। ਉਹਦੇ ਵਿੱਚ ਸਾਨੂੰ ਸਾਰੇ ਹੀ ਸਮੂਹਕ ਰੂਪ ਆਵੇ। ਆਹ ਜੋ ਅਸੀਂ ਦੇਖ ਰਹੇ ਹਾਂ ਨਾ, ਇੱਕ ਹਮਦਰਦੀ ਦੀ ਆਪਸ ਵਿੱਚ ਜਿਹੜੀ ਲਹਿਰ ਆ, ਇਹ ਇਕੱਲਾ ਮਾਲਵਾ, ਦੁਆਬਾ, ਮਾਝਾ ਨਹੀਂ, ਇਹ ਜਾ ਕੇ ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ ਤੇ ਨਾਲ ਨਾਲ ਵਿਦੇਸ਼ਾਂ ਤੋਂ ਵੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜੇ ਲੋਕ ਬਾਹਰ ਬੈਠੇ ਆ ਉਹ ਪਾ ਰਹੇ।
ਧੰਨਵਾਦ।